ਤੈਨੂੰ ਕੱਢਿਆ, ਠੀਕ ਆ?
ਤੂੰ ਹੁਣ ਕਿਆ ਕਹਿੰਦਾ, ਕਿਆ ਪੱਟ ਲੋ ਕਿਆ?
ਤੂੰ ਤੂੰ ਕਿਆ ਤੈਨੂੰ ਗਾਲ ਕੱਢਿਆ?
ਕਿਹਨੂੰ?
ਤੈਨੂੰ ਗਾਲ ਕੱਢਿਆ?
ਫਿਰ ਤੂੰ ਤਮੀਜ਼ ਨਾਲ ਨੀ ਗੱਲ ਕਰ ਸਕਦਾ?
ਤੂੰ ਕਿਹਨੂੰ?
ਤੈਨੂੰ ਕੋਈ ਗਲਤ ਬੋਲਿਆ?
ਤਮੀਜ਼ ਨਾਲ ਗੱਲ ਕਰ ਰਿਹਾ, ਤੂੰ ਕਿੱਦਾਂ ਬੋਲਦਾ ਹੈ?
ਤੈਨੂੰ ਕੋਈ ਫਾਲਤੂ ਗੱਲ ਕਰੀ ਯਾਰ?
ਉਹਨਾਂ ਕੁਝ ਬੋਲਿਆ ਤੈਨੂੰ?
ਅਸੀਂ ਐਂ ਦੱਸ ਕਿਆ ਕਿਹਾ ਤੈਨੂੰ? ਬੋਲਿਆ ਕੁਛ?
ਤੁਸੀਂ ਸਭ ਕੁਝ ਕਹਿੰਦੇ ਹੋ, ਬੁਲਾਓ ਜਿਹੜੇ ਅਫਸਰਾਂ ਨੂੰ ਬੁਲਾਉਣੇ ਆ।
ਕਿੰਨੇ ਬੰਦੇ ਖੜੇ ਆ, ਕੋਈ ਕਿਹਨੂੰ ਬੋਲਿਆ ਕੁਛ?
ਆ ਮੈਂ ਗੇਟ ਪਾਸ ਆਪਣਾ ਦਿੰਦਾ, ਸਭ ਕੁਝ ਦਿੰਦਾ, ਮੈਨੂੰ ਕਢਾ ਦਿਓ, ਪਲਾਂਟ ਤੋਂ ਬਾਹਰ ਕਢਾਓ, ਮੈਂ ਵਰਕਰ ਹਾਂ ਇੱਥੇ ਦਾ, ਠੀਕ ਆ?
ਗਲਤ ਬੋਲੇ ਦੱਸੋ। ਫਿਰ ਤੂੰ ਵਰਕਰ ਗਾਲਾਂ ਨਾ ਨਾ ਕੱਢ ਫੇਰ।
ਬੁਲਾਓ ਜਿਹਨੂੰ ਬੁਲਾਉਣਾ, ਉਹ ਜਿਹੜਾ ਮਰਜ਼ੀ ਨੂੰ ਬੁਲਾਓ, ਤੁਸੀਂ ਅਫਸਰਾਂ ਨੂੰ ਬੁਲਾਓ, ਜਿਹਨੂੰ ਮਰਜ਼ੀ ਬੁਲਾਓ।
ਡਰਦਾ ਨਹੀਂ ਕਿਸੇ ਤੋਂ?
ਹੈਂ?
ਡਰਦਾ ਨਹੀਂ ਕਿਸੇ?
ਨਹੀਂ ਡਰਦਾ ਮੈਂ ਕਿਸੇ ਤੋਂ, ਆਪਣੇ ਬਾਪ ਤੋਂ ਡਰਦਾ। ਜੇ ਮੈਂ ਗਲਤ ਹਾਂ ਤਾਂ ਮੈਂ ਪੁਲਿਸ ਵਾਲੇ ਤੇ ਵੀ ਡਰੂੰਗਾ।
ਹੂੰ ਹੂੰ
ਜੇ ਮੈਂ ਗਲਤ ਬੋਲ ਰਿਹਾ, ਪੁੱਛ ਲਓ।
ਹੂੰ।
ਅਸੀਂ ਫੁੱਦੂ ਆ?
ਤੂੰ ਕਿਹੜੀ ਕੰਪਨੀ ਦਾ?
ਅਫਸਰਾਂ ਨੂੰ ਰੋਕੋ।
ਕਿਹੜੀ?
ਕਿਹੜੀ ਕੰਪਨੀ ਦਾ?
ਹੈਂ?
ਕੰਪਨੀ ਕਿਹੜੀ ਹੈ?
ਬਸ ਤੁਸੀਂ ਫੋਟੋਆਂ ਲਾਓ, ਲੱਭੋ ਕਿਹੜੇ ਕੰਪ ਮੈਂ ਕੰਪਨੀ ਦਾ ਹਾਂ, ਬਸ ਤੁਸੀਂ ਲੱਭੋ ਜਿਹਨੂੰ ਲੱਭਣਾ।
ਤੂੰ ਤੂੰ ਪਹਿਲਾਂ ਪਹਿਲਾਂ ਦੱਸ ਤੇਰੀ ਤੋਂ ਕੰਪਨੀ ਕਿਹੜੀ ਦਾ? ਕਿਹੜੀ ਕੰਪਨੀ ਦਾ? ਮੈਂ ਤੇਰੇ ਪਹਿਲਾਂ
ਮੈਂ ਨਹੀਂ ਨਾ ਦੱਸਣਾ। ਇਹ ਅਫਸਰ ਜਾ ਰਿਹਾ, ਇਹਨਾਂ ਨੂੰ ਰੋਕੋ। ਹੈਂ? ਅਫਸਰ ਜਾਂਦੇ ਆ, ਲੱਖ ਲੱਖ ਡੇਢ ਡੇਢ ਲੱਖ ਰੁਪਈਆ ਲੈਂਦੇ ਆ। ਹੈਂ? ਅਸੀਂ ਫੁੱਦੂ ਆ?
ਤੂੰ ਕੰਪਨੀ ਕਿਹੜੀ ਦਾ ਬੋਲ ਪਿਆ ਤੇ?
ਉਹ ਕੰਪਨੀ, ਮੈਂ ਤੁਹਾਡੀ ਕੰਪਨੀ ਚ ਆ, ਦੱਸੋ।
ਇਹ ਸੋੜੀ ਕੰਪਨੀ ਦਾ ਨਾ ਨਾ ਕੀ ਤੇਰਾ?
ਹਾਂ, ਤੁਹਾਡੀ ਕੰਪਨੀ ਚ ਆ। ਹਾਂ, ਕੁਨਾਲ ਸਿੰਘ ਨਾ ਆਏ, ਰਾਜਪੂਤ ਆ।
ਨਾ ਕੀ ਤੇਰਾ? ਰਾਜਪੂਤ ਹੈ ਨਾ?
ਹਾਂ, ਰਾਜਪੂਤ ਆ।
ਹਾਂ, ਕੋਈ ਗੱਲ ਨੀ।
ਮੇਰਾ ਬਾਪ ਵੀ ਇੱਥੇ ਲੱਗਿਆ ਜਿਹੜਾ ਪਟਾ ਦਿਓ।
ਤੇਰਾ ਤੇਰਾ ਹੁਣ ਹੁਣੇ ਬੋਲਦਾ ਤੇਰਾ, ਰੁਕ ਜਾ।
ਹੈਂ? ਹਾਂ, ਬੁਲਾਓ ਜਿਹਨੂੰ ਬੁਲਾਉਣਾ ਬੁਲਾਓ।
ਰੁਕ ਜਾ ਤੂੰ।
ਅਸੀਂ ਫੁੱਦੂ ਬੈਠੇ ਆ ਇੱਥੇ?
ਨਹੀਂ, ਤੂੰ ਵਧੀਆ।
ਅਫਸਰ ਗੱਡੀਆਂ ਲੈ ਕੇ ਜਾਂਦੇ ਆ।
ਤੂੰ ਵ- ਵਧੀਆ ਬੰਦਾ, ਤੂੰ ਵਧੀਆ ਬੰਦਾ, ਬਹੁਤ ਵਧੀਆ।
ਵਧੀਆ ਤਾਂ ਅੱਜ ਨਹੀਂ, ਬਾਰਾਂ ਸਾਲ ਮੈਂ ਜੰਮਿਆ ਇੱਥੇ, ਇੱਕ ਇੱਕ ਬੰਦਾ ਜਾਣਦਾ ਮੈਨੂੰ ਪਲਾਟ ਦਾ।
ਹਾਂ, ਹੁਣ ਤੇਰੀ ਕਿਹੜੀ ਘਾਟ ਰਹਿ ਗਈ?
ਮੈਂ ਜੰਮਿਆ।
ਤੂੰ ਤੇਰੀ ਘਾਟ ਕਾਹਦੀ?
ਘਾਟ ਕਾਹਦੀ?
ਤੂੰ ਕਾਹਦੇ ਤੂੰ ਆਂਦਾ ਦੱਸ ਘਾਟ ਕਾਹਦੀ?
ਅਫਸਰਾਂ ਨੂੰ ਰੋਕੋ। ਰੋਕੋ ਅਫਸਰਾਂ ਨੂੰ ਰੋਕੋ।
ਚੁੱਪ ਕਰਕੇ ਬੋਲੀ ਆਸਤੇ ਆਸਤੇ ਬੋਲੀ ਆਸਤੇ ਜ਼ੁਬਾਨ ਜ਼ੁਬਾਨ ਬੋਲੀ।
ਆਤੇ ਨਹੀਂ ਮੈਨੂੰ ਥਾਣੇ ਕੇ ਜਾਣਾ, ਚਲੋ ਚਲੋ।
ਉਹ ਥੱਲੇ ਪਿੱਛੇ ਹੋ ਜਾ, ਪਿੱਛੇ ਹੋ ਜਾ।
ਹਾਂ, ਥਾਣੇ ਲੈ ਕੇ ਚਲੋ। ਪਿੱਛੇ ਮੈਂ ਵੀਡੀਓ ਇੱਥੇ ਮੂਵੀ ਚ ਲੱਗਿਆ ਵਾ, ਤੁਸੀਂ ਬਣਾਓ ਜਿਹੜਾ ਬਣਾਉਣਾ, ਜਾਓ ਜਿਹਨੂੰ ਸੈਂਡ ਕਰਨਾ ਕਰੋ।
ਮੈਂ ਕਿਹਾ ਪਿੱਛੇ ਹੋ ਜਾ, ਪਿੱਛੇ ਹੋ ਜਾ, ਤੂੰ ਪਿੱਛੇ ਹੋ ਜਾ, ਪਿੱਛੇ ਹੋ, ਪਿੱਛੇ ਹੋ ਜਾ।
ਆ ਮੈਂ ਪਿੱਛੇ ਹੀ ਆ, ਪਿੱਛੇ ਹੀ ਆ। ਨੰਬਰ ਲਓ, ਨੰਬਰ ਨੋਟ ਕਰੋ ਮੇਰਾ ਫੋਨ ਨੰਬਰ ਹੈ।
ਦੇਖ ਲਓ ਇਹਦੇ ਹਾਲ, ਦੇਖ ਲਏ ਤੁਸੀਂ ਕਿਆ।
ਕਿਹੜਾ ਦੇਖਣਾ ਹਾਲ ਕਾਦਾ, ਕਿਆ ਹਾਲ ਹੈ? ਹੈਂ? ਅਫਸਰ ਬੰਦਿਆਂ ਨੂੰ ਤੁਸੀਂ ਰੋਕਦੇ ਆ, ਜਿਹੜੇ ਦਸ ਦਸ ਹਜ਼ਾਰ ਬਾਰਾਂ ਬਾਰਾਂ ਹਜ਼ਾਰ ਚ ਲੱਗੇ ਆ, ਇਹਨਾਂ ਨੂੰ ਇਹਨਾਂ ਦੇ ਉੱਪਰ ਉੱਤਰ ਰੋਬ ਦਿਖਾਉਂਦੇ ਹੋ।
ਬੋਲੀ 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 ਤੈਨੂੰ ਮੈਂ ਕਰੋ।
ਜਿਹਨੂੰ ਬੁਲਾਓ।
ਤੂੰ ਚੁੱਪ ਕਰ ਜਾ।
ਮੈਂ ਇੱਥੇ ਬੈਠਾ।
ਮੈਂ ਕਿਹਾ ਗਾਲ ਨਾ ਕੱਢ।
ਤੈਨੂੰ ਕੱਢਿਆ, ਠੀਕ ਆ?
ਤੂੰ ਹੁਣ ਕਿਆ ਕਹਿੰਦਾ, ਕਿਆ ਪੱਟ ਲੋ ਕਿਆ?
ਤੂੰ ਤੂੰ ਕਿਆ ਤੈਨੂੰ ਗਾਲ ਕੱਢਿਆ?
ਕਿਹਨੂੰ?
ਤੈਨੂੰ ਗਾਲ ਕੱਢਿਆ?
ਫਿਰ ਤੂੰ ਤਮੀਜ਼ ਨਾਲ ਨੀ ਗੱਲ ਕਰ ਸਕਦਾ?
ਤੂੰ ਕਿਹਨੂੰ?
ਤੈਨੂੰ ਕੋਈ ਗਲਤ ਬੋਲਿਆ?
ਤਮੀਜ਼ ਨਾਲ ਗੱਲ ਕਰ ਰਿਹਾ, ਤੂੰ ਕਿੱਦਾਂ ਬੋਲਦਾ ਹੈ?
ਤੈਨੂੰ ਕੋਈ ਫਾਲਤੂ ਗੱਲ ਕਰੀ ਯਾਰ?
ਉਹਨਾਂ ਕੁਝ ਬੋਲਿਆ ਤੈਨੂੰ?
ਅਸੀਂ ਐਂ ਦੱਸ ਕਿਆ ਕਿਹਾ ਤੈਨੂੰ? ਬੋਲਿਆ ਕੁਛ?
ਤੁਸੀਂ ਸਭ ਕੁਝ ਕਹਿੰਦੇ ਹੋ, ਬੁਲਾਓ ਜਿਹੜੇ ਅਫਸਰਾਂ ਨੂੰ ਬੁਲਾਉਣੇ ਆ।
ਕਿੰਨੇ ਬੰਦੇ ਖੜੇ ਆ, ਕੋਈ ਕਿਹਨੂੰ ਬੋਲਿਆ ਕੁਛ?
ਆ ਮੈਂ ਗੇਟ ਪਾਸ ਆਪਣਾ ਦਿੰਦਾ, ਸਭ ਕੁਝ ਦਿੰਦਾ, ਮੈਨੂੰ ਕਢਾ ਦਿਓ, ਪਲਾਂਟ ਤੋਂ ਬਾਹਰ ਕਢਾਓ, ਮੈਂ ਵਰਕਰ ਹਾਂ ਇੱਥੇ ਦਾ, ਠੀਕ ਆ?
ਗਲਤ ਬੋਲੇ ਦੱਸੋ। ਫਿਰ ਤੂੰ ਵਰਕਰ ਗਾਲਾਂ ਨਾ ਨਾ ਕੱਢ ਫੇਰ।
ਬੁਲਾਓ ਜਿਹਨੂੰ ਬੁਲਾਉਣਾ, ਉਹ ਜਿਹੜਾ ਮਰਜ਼ੀ ਨੂੰ ਬੁਲਾਓ, ਤੁਸੀਂ ਅਫਸਰਾਂ ਨੂੰ ਬੁਲਾਓ, ਜਿਹਨੂੰ ਮਰਜ਼ੀ ਬੁਲਾਓ।
ਡਰਦਾ ਨਹੀਂ ਕਿਸੇ ਤੋਂ?
ਹੈਂ?
ਡਰਦਾ ਨਹੀਂ ਕਿਸੇ?
ਨਹੀਂ ਡਰਦਾ ਮੈਂ ਕਿਸੇ ਤੋਂ, ਆਪਣੇ ਬਾਪ ਤੋਂ ਡਰਦਾ। ਜੇ ਮੈਂ ਗਲਤ ਹਾਂ ਤਾਂ ਮੈਂ ਪੁਲਿਸ ਵਾਲੇ ਤੇ ਵੀ ਡਰੂੰਗਾ।
ਹੂੰ ਹੂੰ
ਜੇ ਮੈਂ ਗਲਤ ਬੋਲ ਰਿਹਾ, ਪੁੱਛ ਲਓ।
ਹੂੰ।
ਅਸੀਂ ਫੁੱਦੂ ਆ?
ਤੂੰ ਕਿਹੜੀ ਕੰਪਨੀ ਦਾ?
ਅਫਸਰਾਂ ਨੂੰ ਰੋਕੋ।
ਕਿਹੜੀ ਕੰਪਨੀ?
ਹੈਂ?
ਕੰਪਨੀ ਕਿਹੜੀ ਹੈ?
ਬਸ ਤੁਸੀਂ ਫੋਟੋਆਂ ਲਾਓ।
ਤੂੰ ਤੂੰ ਦੱਸ ਲੈ ਪਹਿਲਾਂ, ਦੱਸ ਤੇਰੀ ਤੋਂ ਕੰਪਨੀ ਕਿਹੜੀ ਦਾ?
ਲੱਭੋ ਕਿਹੜੇ ਕੰਪ ਮੈਂ ਕੰਪਨੀ ਦਾ ਹਾਂ, ਬਸ ਤੁਸੀਂ ਲੱਭੋ ਜਿਹਨੂੰ ਲੱਭਣਾ।
ਕਿਹੜੀ ਕੰਪਨੀ ਦਾ? ਮੈਂ ਤੇਰੇ ਪਹਿਲਾਂ
ਮੈਂ ਨਹੀਂ ਨਾ ਦੱਸਣਾ। ਇਹ ਅਫਸਰ ਜਾ ਰਿਹਾ, ਇਹਨਾਂ ਨੂੰ ਰੋਕੋ। ਹੈਂ, ਅਫਸਰ ਜਾਂਦੇ ਆ, ਲੱਖ ਲੱਖ ਡੇਢ ਡੇਢ ਲੱਖ ਰੁਪਈਆ ਲੈਂਦੇ ਆ। ਹੈਂ, ਅਸੀਂ ਫੁੱਦੂ ਆ?
ਤੂੰ ਕੰਪਨੀ ਕਿਹੜੀ ਦਾ ਬੋਲ ਪਿਆ?
ਉਹ ਕੰਪਨੀ, ਮੈਂ ਤੁਹਾਡੀ ਕੰਪਨੀ ਚ ਆ, ਦੱਸੋ।
ਇਹ ਸੋੜੀ ਕੰਪਨੀ ਦਾ?
ਹਾਂ, ਤੁਹਾਡੀ ਕੰਪਨੀ ਚ ਆ।
ਨਾ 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 ਕੀ ਤੇਰਾ?
ਹਾਂ, ਕੁਨਾਲ ਸਿੰਘ ਨਾ ਆਏ, ਰਾਜਪੂਤ ਆ।
ਨਾ ਕੀ ਤੇਰਾ? ਰਾਜਪੂਤ ਹੈ ਨਾ?
ਹਾਂ, ਰਾਜਪੂਤ ਆ।
ਹਾਂ, ਕੋਈ ਗੱਲ ਨਹੀਂ।
ਮੇਰਾ ਬਾਪ ਵੀ ਇੱਥੇ ਲੱਗਿਆ ਜਿਹੜਾ ਪਟਾ ਦਿਓ।
ਤੇਰਾ ਤੇਰਾ ਹੁਣ ਹੁਣੇ ਬੋਲਦਾ ਤੇਰਾ, ਰੁਕ ਜਾ।
ਹੈਂ? ਹਾਂ, ਬੁਲਾਓ ਜਿਹਨੂੰ ਬੁਲਾਉਣਾ ਬੁਲਾਓ।
ਰੁਕ ਜਾ, ਰੁਕ।
ਅਸੀਂ ਫੁੱਦੂ ਬੈਠੇ ਆ ਇੱਥੇ?
ਨਹੀਂ, ਤੂੰ ਵਧੀਆ।
ਅਫਸਰ ਗੱਡੀਆਂ ਲੈ ਕੇ ਜਾਂਦੇ ਆ।
ਤੂੰ ਵ- ਵਧੀਆ ਬੰਦਾ, ਤੂੰ ਵਧੀਆ ਬੰਦਾ, ਬਹੁਤ ਵਧੀਆ।
ਵਧੀਆ ਤਾਂ ਅੱਜ ਨਹੀਂ, ਬਾਰਾਂ ਸਾਲ ਮੈਂ ਜੰਮਿਆ ਇੱਥੇ, ਇੱਕ ਇੱਕ ਬੰਦਾ ਜਾਣਦਾ ਮੈਨੂੰ ਪਲਾਟ ਦਾ।
ਹਾਂ, ਹੁਣ ਤੇਰੀ ਕਿਹੜੀ ਘਾਟ ਲੱਗੀ?
ਮੈਂ ਜੰਮਿਆ।
ਤੂੰ ਤੇਰੀ ਘਾਟ ਕਾਹਦੀ?
ਘਾਟ ਕਾਹਦੀ?
ਤੂੰ ਦੱਸ ਦੇ ਮੈਨੂੰ।
ਅਫਸਰਾਂ ਨੂੰ ਰੋਕੋ।
ਤੂੰ ਉਹਦਾ ਦੱਸ ਘਾਟ ਕਾਹਦੀ?
ਰੋਕੋ ਅਫਸਰਾਂ ਨੂੰ ਰੋਕੋ।
ਚੁੱਪ ਕਰਕੇ ਬੋਲੀ ਆਸਤੇ ਆਸਤੇ ਬੋਲੀ, ਆਸਤੇ ਜ਼ੁਬਾਨ ਜ਼ੁਬਾਨ ਬੋਲੀ।
ਆਸਤੇ ਨਹੀਂ, ਮੈਨੂੰ ਥਾਣੇ ਕੇ ਜਾਣਾ। ਚਲੋ ਚਲੋ।
ਉਹ ਥੱਲੇ ਪਿੱਛੇ ਹੋ ਜਾ, ਪਿੱਛੇ ਹੋ ਜਾ।
ਹੈਂ, ਥਾਣੇ ਲੈ ਕੇ ਚੱਲ। ਪਿੱਛੇ ਮੈਂ ਵੀਡੀਓ ਇੱਥੇ ਮੂਵੀ ਚ ਲੱਗਿਆ ਵਾ।
ਮੈਂ ਕਿਹਾ ਪਿੱਛੇ ਹੋ ਜਾ, ਪਿੱਛੇ ਹੋ ਜਾ।
ਤੁਸੀਂ ਬਣਾਓ ਜਿਹੜਾ ਬਣਾਉਣਾ। ਜਾਓ, ਜਿਹਨੂੰ ਸੈਂਡ ਕਰਨਾ ਕਰੋ।
ਤੂੰ ਪਿੱਛੇ ਹੋ ਜਾ, ਪਿੱਛੇ ਹੋ, ਪਿੱਛੇ ਹੋ ਜਾ।
ਆ ਮੈਂ ਪਿੱਛੇ ਹੀ ਆ, ਪਿੱਛੇ ਹੀ ਆ। ਨੰਬਰ ਲਓ, ਨੰਬਰ ਨੋਟ ਕਰੋ ਮੇਰਾ ਫੋਨ ਨੰਬਰ ਹੈ।
ਦੇਖ ਲਓ ਇਹਦੇ ਹਾਲ ਦੇਖ ਲਏ ਤੁਸੀਂ ਕਿਆ।
ਕਿਆ ਦੇਖਣਾ ਹਾਲ ਕਾਹਦਾ? ਕਿਆ ਹਾਲ ਹੈ? ਹੈਂ? ਅਫਸਰ ਬੰਦਿਆਂ ਨੂੰ ਤੁਸੀਂ ਰੋਕਦੇ। ਇਹ ਜਿਹੜੇ ਦਸ ਦਸ ਹਜ਼ਾਰ ਬਾਰਾਂ ਬਾਰਾਂ ਹਜ਼ਾਰ ਚ ਲੱਗੇ ਆ, ਇਹਨਾਂ ਨੂੰ ਇਹਨਾਂ ਦੇ ਉੱਪਰ ਉੱਤਰ ਰੋਬ ਦਿਖਾਉਂਦੇ ਹੋ।
ਬੋਲੀ ਬੋਲੀ ਬੋਲੀ, ਤੈਨੂੰ ਮੈਂ ਕਰੋ।
ਜਿਹਨੂੰ ਬੁਲਾਓ।
ਤੂੰ ਚੁੱਪ ਕਰ ਜਾ।
ਮੈਂ ਇੱਥੇ ਬੈਠਾ।
ਮੈਂ ਕਿਹਾ ਗਾਲ ਨਾ ਕੱਢ।
ਤੁਸੀਂ ਦੇਖ ਰਹੇ ਹੋ Star News Punjabi.